ਮਾਲਕ ਜੀ, ਮੇਰੇ ਕੋਲ ਹੋਰ ਕੋਈ ਟਿਕਾਣਾ ਹੀ ਨਹੀਂ ਹੈਗਾ। ਮੇਰੇ ਤੇ ਟਿਕਾਣੇ ਹੀ ਬੜੇ ਨੇ, ਪਰ ਜਦੋਂ ਮੈਂ ਉਹਦੀ ਸ਼ਰਨ ਚ ਗਿਆ ਵਾਂ ਤੇ ਮੈਂ ਇਸ ਅਹਿਸਾਸ ਨੂੰ ਬਾਰ-ਬਾਰ ਦ੍ਰਿੜ ਕਰਨਾ ਹੈ ਕਿ ਮੇਰਾ ਹੋਰ ਕੋਈ ਟਿਕਾਣਾ ਨਹੀਂ ਹੈ। ਦੂਜੀ ਜਾਏ ਨਾ ਸੁਝਈ ਕਿੱਥੇ ਕੂਕਣ ਜਾਉ। ਮੈਂ ਤੈਥੋਂ ਬਗੈਰ ਕਿੱਧਰੇ ਨਹੀਂ ਜਾਣਾ। ਅਵਰ ਨਾ ਸੁਝੈ ਦੂਜੀ ਠਾਰ, ਹਾਰ ਪਰਿਓ ਤੋ ਦੁਆਰੀ। ਤਉ ਦੁਆਰੀ, ਹਾਰ ਕੇ, ਹੁਣ ਹਾਰ ਕੇ ਮੈਂ ਤੇਰੇ ਕੋਲ ਆਇਆ। ਮਾਲਕ ਜੀ, ਮੈਨੂੰ ਬਖਸ਼ ਲੈ। ਕਦੋਂ ਹੋਇਆ ਹੈ ਮੈਂ ਪਿਛਲੀ ਵਾਰੀ ਇਦਾਂ ਕੀਤਾ ਹੋਵੇ? ਅਰਦਾਸਾਂ ਤੇ ਮੈਂ ਬੜੀਆਂ ਲੰਬੀਆਂ ਕਰਦਾ, ਦੁਨੀਆ ਮੈਨੂੰ ਦੇਖੇ, ਪਰ ਮੈਂ ਅੰਦਰੋਂ ਕਿਧਰੇ ਆਖਿਆ ਹੋਵੇ। ਲੇਖਾ ਛੋੜ ਅਲੇਖੈ ਛੂਟੈ, ਹਮ ਨਿਰਗੁਣ ਲੇਹ ਉਬਾਰੀ। ਮੈਂ ਤੇ ਗਿਣਤੀਆਂ 'ਚ ਹੀ ਪਿਆ ਰਹਿਣਾ, ਇੰਨੀਆਂ ਜਪਜੀਆਂ ਕਰ ਲਈਆਂ, ਇੰਨੀਆਂ ਸੁਖਮਨੀਆਂ ਕਰ ਲਈਆਂ। ਪ੍ਰੋਬਲਮ ਮੇਰੀ ਕੀ ਹੈ ਕਿ ਮੈਂ ਬਾਪੂ ਜੀ ਦੀ ਚਿੱਠੀ ਜਿਹੜੀ ਚੌਦਾਂ ਸੌ ਤੀਹ ਅੰਕਾਂ ਦੀ ਸੀ, ਉਹ ਮੈਂ ਪੜ੍ਹੀ ਨਹੀਂ, ਉਨੱਤੀ ਜਾਂ ਤੀਹ। ਇੱਥੇ ਮੈਂ ਮਾਰ ਖਾਧੀ ਹੈ। ਰਹਿਤ ਮਰਿਆਦਾ 'ਚ ਕਿਹਾ ਸੀਗਾ ਸਹਿਜ ਪਾਠ ਹਰ ਇਸਤਰੀ ਪੁਰਸ਼ ਵਾ ਬੱਚੇ ਨੂੰ ਕਰਨਾ ਚਾਹੀਦਾ, ਪਰ ਮੈਂ ਤੇ ਕੀਤਾ ਹੀ ਨਹੀਂ। ਮੈਂ ਤੇ ਕਹਿੰਦਾ ਜੀ ਫਲਾਣੇ ਦੀ ਕਥਾ ਸੁਣ ਲਓ, ਫਲਾਣੇ ਦਾ ਕੀਰਤਨ ਸੁਣ ਲਓ। ਪਾਤਸ਼ਾਹ ਕਹਿੰਦਾ ਹੈ ਗਣਤੀ ਗਣੈ ਨਾ ਛੂਟੈ ਕਬਹੂ। ਜੇ ਹਿਸਾਬ ਕਿਤਾਬ ਕਰਨੇ ਨਾ, ਅੱਜ ਮੈਂ ਇੰਨੇ ਪਾਠ ਕਰ ਲਏ ਤੇਰੇ, ਹੁਣ ਤੂੰ ਮੇਰਾ ਇਹ ਕੰਮ ਕਰ ਦੇ। ਬਾਰਟਰ ਸਿਸਟਮ ਕਿ ਮਾਂ ਦੇਖ ਹੁਣ ਮੈਂ ਤੇਰੀ ਸਾਰੀ ਗਰੋਸਰੀ ਲਿਆ ਦਿੱਤੀ, ਹੁਣ ਮੈਨੂੰ ਤੂੰ ਰੋਟੀ ਬਣਾ ਦੇ ਫਟਾਫਟ। ਬਾਰਟਰ ਸਿਸਟਮ ਨੋ, ਮਾਲਕ ਦੇ ਕੋਲ ਬਾਰਟਰ ਨਹੀਂ ਹੈ। ਸਗੋਂ ਪਾਤਸ਼ਾਹ ਤੇ ਕਹਿੰਦੇ ਨੇ ਸਤਿਗੁਰ ਸੇਤੀ ਗਣਤ ਜੇ ਰੱਖੈ, ਹਲਤ ਪਲਤ ਸਭ ਤਿਸ ਦਾ ਗਿਆ। ਇਸ ਕਰਕੇ ਪਾਤਸ਼ਾਹ ਲੇਖਾ ਨਹੀਂ ਕਰਨਾ ਮੈਂ, ਮੈਨੂੰ ਸਮਝ ਆ ਗਈ ਏ ਬਾਣੀ ਪੜ੍ਹ ਕੇ, ਕਿਉਂਕਿ ਮੈਂ ਬਾਣੀ ਬਣਨਾ ਹੈ ਤੇ ਬਾਣੀ ਪੜ੍ਹ ਕੇ ਉਹਦੇ ਤੇ ਅਮਲ ਕਰਨਾ ਹੈ, ਤਾਂ ਬਾਣੀ ਬਣਾਂਗਾ। ਇਹਦੀ ਵੀ ਆਪਾਂ ਗੱਲ ਕਰਾਂਗੇ। ਲੇਖਾ ਛੋੜ ਅਲੇਖਾ ਛੂਟੈ। ਬੁੱਲ੍ਹੇ ਸ਼ਾਹ ਨੂੰ ਮੁਰਸ਼ਿਦ ਮਿਲਿਆ ਜਿਹਨੇ ਐਵੇਂ ਹੀ ਚਾਅ ਬਖਸ਼ਾਇਆ।
ਹਮ ਨਿਰਗੁਣ ਲੇਹ ਉਬਾਰੀ। ਮੈਂ ਤੇ ਔਗਣਾਂ ਦਾ ਭਰਿਆ ਪਿਆ, ਕੋਈ ਗੁਣ ਨਹੀਂ, ਸਭ ਔਗਣ ਮੈਂ ਗੁਣ ਨਹੀਂ ਕੋਈ ਕੋਈ, ਕਿਉ ਕਰ ਕੰਤ ਮਿਲਾਵਾ ਹੋਈ। ਹਮ ਨਿਰਗੁਣ ਲੇਹ ਉਬਾਰੀ। ਹੁਣ ਪਾਤਸ਼ਾਹ, ਮੈਂ ਤੈਨੂੰ ਤੇਰੀ ਤਾਰੀਫ ਸੁਣੀ ਹੈ। I know about you, I have heard about. ਸਦ ਬਖਸ਼ਿੰਦ, ਤੂੰ ਹਮੇਸ਼ਾ ਹੀ ਬਖਸ਼ਿੰਦ ਹੈ। ਪਿਛਲੇ ਔਗਣ ਬਖਸ਼ ਲੈ, ਪ੍ਰਭ ਆਗੇ ਮਾਰਗ ਪਾਵੈ। ਕਰ ਉਪਦੇਸ਼ ਝਿੜਕ, ਜੈਸਾ ਬਾਲਕ ਭਾਈ ਸੁਭਾਈ ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁਰ ਪਿਤਾ ਗਲ ਲਾਵੇ। ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੇ। I am so proud that you don't consider my ਔਗਣ। ਸਦਾ ਮਿਹਰਬਾਨਾ, ਤੂੰ ਹਮੇਸ਼ਾ ਮਿਹਰਬਾਨ ਹੈ, ਦਿਆਲ ਹੈ। ਸਭਨਾ ਦੇ ਆਧਾਰੀ, ਤੂੰ ਤੇ ਸਾਰਿਆਂ ਦਾ ਆਸਰਾ ਹੈ। ਨਾਨਕ ਦਾਸ, ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲੇਹੁ ਇਹ ਬਾਰੀ। ਮੈਂ ਗੁਰੂ, ਸੰਤ ਇੱਥੇ ਗੁਰੂ, Gurbani ਚ ਬ੍ਰਹਮ ਗਿਆਨੀ, ਮਹਾਂਪੁਰਖ, ਸੰਤ, ਸਾਧ, ਇਹ ਸਾਰੇ ਪਰਿਆਇਵਾਚੀ ਨੇ ਗੁਰੂ ਦੇ, ਵਿਦਵਾਨਾਂ ਦਾ ਮੰਨਣਾ ਹੈ। ਨਾਨਕ ਦਾਸ ਸੰਤ ਪਾਛੈ ਪਰਿਓ, ਮੈਂ ਗੁਰੂ ਦੇ ਮਗਰ ਲੱਗ ਗਿਆ, Gurbani ਦੇ ਮਗਰ ਲੱਗ ਗਿਆ, Gurbani ਬਣਨਾ ਸ਼ੁਰੂ ਕਰਤਾ ਹੁਣ ਮੈਂ। ਰਾਖ ਲਿਓ ਇਹ ਬਾਰੀ, ਮੈਨੂੰ ਇਸੇ ਵਾਰ ਚ ਬਚਾ ਲੈ। ਕਿਹੜੇ ਵਿਕਾਰਾਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।